ਵੀਕੇ ਨਗਰ ਕੌਂਸਲ ਦਫ਼ਤਰ ਦੇ ਬਿਲਕੁਲ ਨੇੜੇ ਬਣੇ ਇੰਦਰਾ ਗਾਂਧੀ ਇੰਡੋ ਸਟੇਡੀਅਮ ਦੀ ਹਾਲਤ ਇੰਨੀ ਦਿਨੀ ਬਦਤੋ ਬੱਤਰ ਬਣੀ ਹੋਈ ਹੈ ਤੇ ਇੱਥੇ ਰੋਜ਼ਾਨਾ ਬੈਡਮਿੰਟਨ ਖੇਡਣ ਆਉਣ ਵਾਲੇ ਖਿਡਾਰੀਆਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਕਿਉਂਕਿ ਇਸ ਖੇਡ ਸਟੇਡੀਅਮ ਵਿੱਚ ਬੈਡਮਿੰਟਨ ਕੋਰਟ ਟੁੱਟੇ ਪਏ ਹਨ ਜਿਸ ਨਾਲ ਇੱਥੇ ਖੇਡਣ ਵਾਲੇ ਖਿਡਾਰੀਆਂ ਨਾਲ ਖੇਡਦੇ ਸਮੇਂ ਕੋਈ ਵੀ ਵੱਡਾ ਹਾਸਾ ਵਾਪਰ ਸਕਦਾ ਹੈ ਇਸ ਸਟੇਡੀਅਮ ਵਿੱਚ ਖੇਡਣ ਆਉਣ ਵਾਲੇ ਖਿਡਾਰੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਖੇਡ ਸਟੇਡੀਅਮ ਦੀ ਛੱਤ ਦੇ ਉੱਪਰੋਂ ਪਾਈਆਂ ਹੋਈਆਂ ਚਾਦਰਾਂ ਵੀ ਕਈ ਤਾਰ ਨੰਬਰ 7 ਦੇ ਦਿਨਾਂ ਵਿੱਚ ਇੱਥੇ ਪਾਣੀ ਭਰ ਜਾਂਦਾ ਹੈ ਅਤੇ ਖਿਡਾਰੀਆਂ ਨੂੰ ਭਾਰੀ ਅਸੁਵਿਧਾ ਹੁੰਦੀ ਹੈ। ਵਿੱਚ ਲੱਕੜਾਂ ਟੁੱਟੀਆਂ ਪਈਆਂ ਨੇ ਕਿਸੇ ਕਦੇ ਕਿਸੇ ਪਲੇਅਰ ਦੀ ਲੱਤ ਬਾਹ ਮੁੱੜ ਜਾਂਦੀ ਹੈ ਕਿਸੇ ਦਾ ਪੈਰ ਫ੍ਰੈਕਚਰ ਹੋ ਜਾਂਦਾ ਜੀ ਤੇ ਹੁਣ ਤੁਸੀਂ ਦੇਖੋਗੇ ਘੱਟੋ-ਘੱਟ 40-50 ਬੱਚੇ ਉਰੇ ਖੇਡ ਰਹੇ ਨੇ। ਇਹੀ ਬੱਚੇ ਆਪਣੇ ਦੇਸ਼ ਦਾ ਪ੍ਰਭਿਖਣੇ ਪੰਜਾਬ ਦਾ ਪ੍ਰਭਿਖਣੇ ਇੰਨਾ ਨਹੀਂ ਅੱਗੇ ਜਾ ਕੇ ਸਟੇਟ ਖੇਲਣਾ ਹੈ ਸੈਂਟਰ 'ਚ ਖੇਲਣਾ ਹੈ ਤੇ ਕਿੱਥੋਂ ਇਹ ਆਪਣੀ ਪ੍ਰੈਕਟਿਸ ਕਰਨਗੇ ਕਿੱਥੋਂ ਇਹ ਆਪਣੀ ਗੇਮ ਡਿਵੈਲਪ ਕਰਨਗੇ ਜੇ ਸਟੇਡੀਅਮ ਤੇ ਇਹੀ ਹਾਲਾਤ ਰਹੇ ਸਾਡੀ ਇਹੀ ਬੇਨਤੀ ਹੈ ਵੀ ਜਿਹੜੀ ਉਹਨਾਂ ਦੀ ਖੇਡੋ ਪੰਜਾਬ ਦੀ ਨੀਤੀ ਹੈ ਉਹ ਤੇ ਪਹਿਰਾ ਦੇਣ ਇਹ ਇਹਦਾ ਜੋ ਵੀ ਬਜਟ ਬੰਦ ਹੈ ਕੋਈ 5 ਲੱਖ ਕੋਈ 4 ਲੱਖ ਜੋ ਵੀ ਬੰਦ ਹੈ ਇਹਨੂੰ ਨਵਾਂ ਬਣਵਾਉਣ ਰਿਪੇਅਰ ਕਰਾਣ ਸ਼ੈਡਰ ਰਿਪੇਅਰ ਕਰਾਣ ਲਾਈਟਰ ਰਿਪੇਅਰ ਕਰਾਣ ਤਾਂਕਿ ਜੋ ਇੱਕ ਵੀ ਖੇ ਬੱਚਿਆਂ ਦਾ ਖੇਡ ਭੀਖਿਆ ਜੋ ਪੜਾਈ ਤੋਂ ਵੀ ਫੈਡ ਅਪ ਹੋ ਜਾਂਦੇ ਨੇ ਬੱਚੇ ਇੱਕ ਘੰਟੇ ਲਈ ਆਂਦੇ ਨੇ ਇੱਥੇ ਆਪਣਾ ਮਨੋਰੰਜਨ ਕਰਨ ਆਂਦੇ ਨੇ ਆਪਣੀ ਗੇਮ ਡਿਵੈਲਪ ਕਰਨ ਆਂਦੇ ਨੇ ਆਪਣਾ ਫਿਊਚਰ ਬਣਾਣ ਆਂਦੇ ਨੇ ਤਾਂਕਿ ਉਹ ਸਾਰੀਆਂ ਗੱਲਾਂ ਪੂਰ ਚੜ ਸਕਣ ਸਾਨੂੰ ਢੀਣਾ ਤਾਂ ਕੀ ਹੈ ਜਿਹੜਾ ਸਾਡੇ ਕੋਲ ਇੱਕ ਸਟੇਡੀਅਮ ਸੀ ਪਿਛਲੇ 20 ਸਾਲਾਂ ਤੋਂ ਉਹਦੇ ਹਾਲਾਤ ਮਾੜੇ ਕਰਦੇ ਹੈ ਔਰ ਇਹਦੇ ਤਹਰ ਜਦਿ ਇਹੋ ਸਾਹ ਮੂਰੇ ਦੇ ਪ੍ਰਬੰਧਕ ਹੈ ਉਹ ਕਹਿੰਦੇ 35 ਲੱਖ ਆਉਣ ਵਾਲਾ ਪਹਿਲਾਂ ਕਹਿੰਦੇ 30 ਲੱਖ ਆ ਗਿਆ ਮੈਨੂੰ ਦੱਸੋ ਜੇ ਨਵੇਂ ਕੋਠੀ ਦੇ ਬੰਦਾ 40 50 ਲੱਖ ਲਾ ਦੇ ਉਹਦੇ ਵਟ ਘਟ ਦੰਦੇ ਔਰ ਇਹ ਸਟੇਡੀਅਮ ਤੇ ਦੱਸੋ ਮੈਨੂੰ 1 ਰੁਪਏ ਦੀ ਕੰਮ ਹੋਇਆ ਹੋਵੇ ਔਰ ਇਹ ਹਾਲਾਤ ਜਿਹੜੇ ਤੁਸੀਂ ਵੇਖੋ ਮੈਂ ਕੱਲੀ ਕੱਲੀ ਚੀਜ਼ ਦਿਖਾਉਂਗਾ ਵੀ ਕਿੰਨੇ ਹਾਲਾਤ ਮਾੜੇ ਕਰ ਰੱਖਿਆ ਉਹਦਾ ਜਿਗਾੜ ਦੇਸੀ ਜਗਾੜ ਮੂਰੇ ਇੱਟਾ ਲਾ ਰੱਖਿਆ ਮੈਂ ਬੇਨਤੀ ਕਰਦੇ ਹਾਂ ਸੀਐਮ ਸਾਹਿਬ ਔਰ ਤੋਂ ਉਹਨਾਂ ਦੇ ਜਿਹੜੇ ਸਾਰੇ ਵਲੰਟੀਅਰ ਚੇਅਰਮੈਨ ਸਾਹਿਬ ਨੇ ਕੀ ਕਾਈਂਡੀ ਇੱਥੇ ਗੌਰ ਕਰੀ ਜਾਵੇ ਇਹ ਸਾਡੇ ਸ਼ਹਿਰ ਨੂੰ ਇੱਕੋ ਇੱਕ ਸਟੇਡੀਅਮ ਹੈ ਸਾਡੇ ਕੋਲ ਕੋਈ ਹੋਰ ਆਪਸ਼ਨਸ ਨਹੀਂ ਹੈ ਗਿਆ ਸਬਸਟੀਟਿਊਟ ਕਿਤੇ ਹੋਰ ਬਗ ਜੀ ਸਾਡੇ ਕੋਲ ਇੱਕੋ ਸਟੇਡੀਅਮ ਹੈ ਔਰ ਇੱਥੇ ਸਾਰੇ ਸ਼ਹਿਰ ਦੇ ਬੱਚੇ ਬਜ਼ੁਰਗ ਸਟੇਡੀਅਮ ਦੇ ਵਿੱਚ ਆਪਦਾ ਮਨ ਹੌਲਾ ਕਰਨ ਆਪਦਾ ਸਰੀਰਿਕ ਯੋਗਾ ਕਰਨ ਐਕਸਰਸਾਈਜ਼ ਕਰਨ ਆੜੇ ਆਉਂਦੇ ਆ ਔਰ ਇਹਨੂੰ ਚੰਗੀ ਤਰ੍ਹਾਂ ਠੀਕ ਕਰਕੇ ਇਹਨੂੰ ਦੁਬਾਰਾ ਤੋਂ ਚਾਲੂ ਕਰਿਆ ਜਾਵੇ ਤਾਂ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਸਕੇ ਲੋਕੋ ਹੋਰ ਦਿੱਕਤ ਤੁਹਾਨੂੰ ਜਿਹੜਾ ਇੰਡੋਰ ਸਟੇਡੀਅਮ ਹੈਗਾ ਫੋਰ ਬੈਡਮਿੰਟਨ ਇਹਦੇ ਜੀ ਤਿੰਨ ਕੋਰਟ ਹੈ ਇੱਕ ਕੋਰਟ ਵੁੱਡਸ ਦਾ ਹੈਗਾ ਲੱਕੜ ਦਾ ਸਾਗਵਾਨ ਦਾ ਬਣਿਆ ਹੋਇਆ ਦੋ ਕੋਰਟ ਮੈਟ ਵਾਲੇ ਆ ਉਹ ਠੀਕ ਹੈ ਬਿਲਕੁਲ ਜਿਹੜਾ ਵੁੱਡਸ ਕੋਰਟ ਹੈਗਾ ਉਹ ਥੋੜਾ ਖਰਾਬ ਹੋਇਆ ਹੋਇਆ ਸੀ ਲੱਕੜ ਮੰਗਾਈ ਹੈ ਸਾਗਵਾਨ ਸਪੈਸ਼ਲ ਸਾਗਵਾਨ ਹੀ ਲੱਗਦੀ ਉੱਥੇ ਤੇ ਅਸੀਂ ਖਾ ਉੱਤੇ ਜਿਹਨੂੰ ਰਿਪੇਅਰ ਕਰਵਾ ਦੋਗੇ ਤੇ ਸਾਡੇ ਨੌਲੇਜ ਚ ਆ ਉਹ ਅਸੀਂ ਠੀਕ ਕਰਵਾ ਕੇ ਦਵਾਂਗੇ ਆਪਕੇ ਦੇ ਅੰਦਰ ਪ੍ਰਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ